ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Cooking with Garg family channel ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਅੱਜ ਆਪਾਂ ਬਹੁਤ ਹੀ ਟੇਸਟੀ ਰੈਸਪੀ ਲੈ ਕੇ ਆਏ ਹਾਂ ਤੁਹਾਡੇ ਲਈ, ਜੋ ਕਿ ਆਪਾਂ ਪ੍ਰੋਗਰਾਮ ਪੈਲਸਾਂ ਵਗੈਰਾ 'ਚ ਜਾ ਕੇ ਖਾਂਦੇ ਹਾਂ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਰੈਸਟੋਰੈਂਟਾਂ ਤੇ ਆਪਾਂ ਮਹਿੰਗੇ ਮਹਿੰਗੇ ਰੇਟਾਂ ਵਿੱਚ ਲੈਂਦੇ ਹਾਂ ਜੀ। ਤੇ ਉਹ ਅੱਜ ਆਪਾਂ ਘਰ ਵਿੱਚ ਬਹੁਤ ਹੀ ਸਸਤੇ ਚ ਬਣਾ ਕੇ ਤਿਆਰ ਕਰਾਂਗੇ ਜੀ, ਜਿਹਦੇ ਲਈ ਆਪਾਂ ਇੱਧਰ ਬਾਸੀ ਰੋਟੀ ਲਈ ਹੈ ਜੀ, ਇੱਧਰ ਉਬਲੇ ਹੋਏ ਆਲੂ ਲਏ ਨੇ ਤੇ ਇੱਧਰ ਲਈ ਹੈ ਜੀ ਲਾਲ ਮਿਰਚ ਬਰੀਕ ਕੱਟ ਕੇ, ਬਰੀਕ ਕੱਟ ਲਈਏ ਬਿਲਕੁਲ ਆਪਾਂ। ਤੇ ਇੱਧਰ ਆਪਾਂ ਮਸਾਲੇ ਲਏ ਜੀ, ਚਾਟ ਮਸਾਲਾ, ਕਾਲੀ ਮਿਰਚ, ਕਾਲਾ ਨਮਕ। ਤੇ ਇੱਧਰ ਆਪਾਂ ਰੋਟੀਆਂ ਨੂੰ ਜੀ ਬਰੀਕ ਬਰੀਕ ਤੋੜ ਕੇ ਮਿਕਸੀ ਵਾਲੇ ਜੱਗ ਵਿੱਚ ਪਾ ਕੇ ਤੇ ਇਸ ਦਾ ਪਾਊਡਰ ਬਣਾ ਲੈਂਦੇ ਹਾਂ। ਤੇ ਆਪਾਂ ਅੱਜ ਬਹੁਤ ਹੀ ਟੇਸਟੀ ਰੈਸਪੀ ਬਣਾ ਕੇ ਤਿਆਰ ਕਰਾਂਗੇ ਤੇ ਵੀਡੀਓ ਤੁਸੀਂ ਫੁੱਲ ਵਾਚ ਕਰਨਾ ਜੀ। ਰੋਟੀ ਨੂੰ ਆਪਾਂ ਥੋੜੇ ਥੋੜੇ ਟੁਕੜੇ ਕਰਕੇ ਜੇ ਇੱਧਰ ਜੱਗ 'ਚ ਪਾ ਲੈਂਦੇ ਮਿਕਸੀ ਵਾਲੇ 'ਚ। ਜੀ ਆਪਾਂ ਮਿਕਸੀ ਵਾਲੇ ਜੱਗ ਵਿੱਚ ਪਾ ਲਏ ਤੇ ਹੁਣ ਆਪਾਂ ਇਸ ਦਾ ਬਰੀਕ ਪਾਊਡਰ ਬਣਾ ਲਾਂਗੇ, ਬਿਲਕੁਲ ਪੀਸ ਲੈਂਦੇ ਹਾਂ ਜੀ ਇਹਨੂੰ ਆਪਾਂ। ਲਓ ਜੀ, ਆਪਾਂ ਰੋਟੀ ਦਾ ਪਾਊਡਰ ਬਣਾ ਲਿਆ। ਰੋਟੀਆਂ ਦਾ ਬਿਲਕੁਲ ਬਰੀਕ ਪਾਊਡਰ ਇਸ ਤਰ੍ਹਾਂ ਬਣਾ ਲੈਣਾ। ਦੇਖੋ ਜੀ, ਇਸ ਤਰ੍ਹਾਂ ਪਾਊਡਰ ਬਣਾ ਕੇ ਤਿਆਰ ਕਰ ਲੈਣਾ ਬਿਲਕੁਲ ਬਰੀਕ। ਹੁਣ ਆਪਾਂ ਜਿਹੜੇ ਆਲੂ ਉਬਲੇ ਹੋਏ ਆਲੂ ਲਏ ਨੇ, ਇਹਨਾਂ ਨੂੰ ਆਪਾਂ ਹੱਥਾਂ ਨਾਲ ਹੀ ਮੈਸ਼ ਕਰ ਲਾਂਗੇ ਜੀ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਭੰਨ ਲਵਾਂਗੇ ਜੀ ਇਹਨਾਂ ਨੂੰ ਆਪਾਂ। ਚੰਗੀ ਤਰ੍ਹਾਂ ਆਪਾਂ ਆਲੂਆਂ ਨੂੰ ਭੰਨ ਲੈਂਦੇ ਹਾਂ ਜੀ। ਤੇ ਇੱਧਰ ਆਪਾਂ ਜੀ ਸਾਰਾ ਰੋਟੀਆਂ ਦਾ ਪਾਊਡਰ ਬਣਾ ਕੇ ਤਿਆਰ ਕਰ ਲਿਆ ਬਿਲਕੁਲ ਬਰੀਕ। ਤੇ ਆਲੂਆਂ ਨੂੰ ਇਸੇ ਤਰ੍ਹਾਂ ਹੀ ਆਪਾਂ ਹੱਥ ਨਾਲ ਭੰਨ ਲਵਾਂਗੇ ਜੀ। ਬਰੀਕ ਬਰੀਕ ਬਣਾ ਲੈਣਾ ਜੀ ਇਸ ਤਰ੍ਹਾਂ ਤੁਸੀਂ ਪਾਊਡਰ ਰੋਟੀ ਦਾ। ਲਓ ਜੀ, ਆਲੂ ਆਪਾਂ ਇਸ ਤਰ੍ਹਾਂ ਮੈਸ਼ ਕਰ ਲਏ ਨੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਜੀ ਜਿਹੜਾ ਆਪਾਂ ਰੋਟੀ ਦਾ ਪਾਊਡਰ ਬਣਾਇਆ ਸੀ ਆਪਣੀ ਬਾਸੀ ਰੋਟੀ ਦਾ, ਇਹ ਪਾ ਦੇਣੇ ਜੀ ਵਿੱਚ। ਹੁਣ ਪਾਵਾਂਗੇ ਜੀ ਆਪਾਂ ਚਾਟ ਮਸਾਲਾ, ਕਾਲੀ ਮਿਰਚ ਤੇ ਨਮਕ। ਤੇ ਇੱਧਰ ਆਪਾਂ ਜੀ ਜਿਹੜੀ ਬਰੀਕ ਬਰੀਕ ਲਾਲ ਮਿਰਚ ਕੱਟੀ ਸੀ ਉਹ ਪਾ ਕਰਾਂਗੇ ਤੇ ਇਸ ਨੂੰ ਮਿਕਸ ਕਰਾਂਗੇ ਜੀ ਆਪਾਂ। ਥੋੜਾ ਜਿਹਾ ਆਪਾਂ ਪਾ ਦਿੰਨੇ ਜੀ ਇਸ ਵਿੱਚ ਲਾਲ, ਥੋੜਾ ਜਿਹਾ ਜੀ ਆਪਾਂ ਲਾਲ ਮਿਰਚ ਦਾ ਪਾਊਡਰ ਵੀ ਪਾਵਾਂਗੇ ਇਸ ਵਿੱਚ। ਹੁਣ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਲਾਲ ਮਿਰਚ ਪਾਊਡਰ, ਤੁਸੀਂ ਆਪਦੇ ਟੇਸਟ ਅਨੁਸਾਰ ਪਾ ਲੈਣਾ ਜੀ, ਘੱਟ ਵੱਧ। ਥੋੜਾ ਜਿਹਾ ਆਪਾਂ ਚਿੱਟਾ ਨਮਕ ਵੀ ਪਾ ਦਿੰਨੇ ਆ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਜੀ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਆਪਾਂ, ਜਿਵੇਂ ਆਪਾਂ ਰੋਟੀ ਵਾਸਤੇ ਆਟਾ ਗੁੰਨਦੇ ਆ ਨਾ, ਉਸ ਤਰ੍ਹਾਂ ਜੀ ਆਪਾਂ ਨੂੰ ਚੰਗੀ ਤਰ੍ਹਾਂ ਗੁੰਨ ਲੈਣਾ।
ਲਓ ਜੀ, ਆਪਾਂ ਇਸ ਤਰ੍ਹਾਂ ਦਾ ਆਟਾ ਤਿਆਰ ਕਰ ਲਿਆ ਆਪਣਾ ਉਸਦਾ, ਆਲੂਆਂ ਦਾ ਤੇ ਬਾਸੀ ਰੋਟੀ ਦੇ ਪਾਊਡਰ ਦਾ। ਤੇ ਇਸ ਦੀ ਹੁਣ ਆਪਾਂ ਤੁਸੀਂ ਜਿਸ ਤਰ੍ਹਾਂ ਦੇ ਸ਼ੇਪ ਦੇਣਾ ਚਾਹੁੰਦੇ ਹੋ ਸਨੈਕਸ ਨੂੰ, ਉਸ ਤਰ੍ਹਾਂ ਦੀ ਦੇ ਸਕਦੇ ਹੋ ਜੀ। ਤੇ ਆਪਾਂ ਸਨੈਕਸ ਬਣਾ ਕੇ ਕਰਦੇ ਹਾਂ ਜੀ ਤਿਆਰ। ਛੋਟੇ ਵੱਡੇ ਜਿਵੇਂ ਤੁਸੀਂ ਬਣਾ ਸਕਦੇ ਹੋ, ਗੋਲ ਇਸ ਤਰ੍ਹਾਂ ਗੋਲ ਬਣਾਉਣੇ ਗੋਲ ਬਣਾ ਸਕਦੇ ਹੋ, ਜਿਹੜੀ ਵੀ ਤੁਸੀਂ ਸ਼ੇਪ ਦੇਣਾ ਚਾਹੁੰਦੇ ਹੋ ਦੇ ਸਕਦੇ ਹੋ ਜੀ। ਤੇ ਆਪਾਂ ਇਸ ਤਰ੍ਹਾਂ ਬਣਾਵਾਂਗੇ ਜੀ। ਬਹੁਤ ਜ਼ਿਆਦਾ ਟੇਸਟੀ ਸਨੈਕਸ ਬਣਾ ਕੇ ਤਿਆਰ ਕਰਾਂਗੇ, ਬਹੁਤ ਵਧੀਆ ਬਣਦੇ ਜੀ। ਕਿਸੇ ਨੂੰ ਵੀ ਪਹਿਚਾਣ ਨਹੀਂ ਆਊਗੀ ਜੀ ਵੀ ਇਹ ਤੁਸੀਂ ਬਾਸੀ ਰੋਟੀ ਤੋਂ ਬਣਾ ਕੇ ਤਿਆਰ ਕੀਤੇ ਆ। ਬਹੁਤ ਜ਼ਿਆਦਾ ਟੇਸਟੀ ਬਣਨਗੇ ਜੀ। ਤੁਸੀਂ ਇਹ ਮਹਿਮਾਨਾਂ ਨੂੰ ਵੀ ਬਣਾ ਕੇ ਖਵਾ ਸਕਦੇ ਹੋ ਜੀ ਤੇ ਕਿਸੇ ਨੂੰ ਪਤਾ ਵੀ ਨਹੀਂ ਚੱਲੂਗਾ ਵੀ ਇਹ ਆਪਾਂ ਕਿਸ ਚੀਜ਼ ਦੇ ਬਣੇ ਨੇ। ਬਹੁਤ ਟੇਸਟੀ ਬਣਦੇ ਨੇ ਤੇ ਤੁਹਾਨੂੰ ਯਕੀਨ ਉਦੋਂ ਆਊਗਾ ਜੀ ਜਦੋਂ ਤੁਸੀਂ ਇਹ ਬਣਾ ਕੇ ਖਾਓਗੇ। ਇੰਨੇ ਟੇਸਟੀ ਬਣਦੇ ਬਹੁਤ ਜ਼ਿਆਦਾ। ਇਸ ਤਰ੍ਹਾਂ ਬਣਾਈ ਜਾਣੇ ਆ ਜੀ ਆਪਾਂ। ਤਿਆਰ ਕਰ ਲਿਆ ਜੀ। ਇੱਧਰ ਆਪਾਂ ਕੜਾਹੀ ਵਿੱਚ ਤੇਲ ਗਰਮ ਹੋਣ ਲਈ ਰੱਖ ਦਿੱਤਾ ਜੀ ਤੇ ਸਾਰੇ ਸਨੈਕਸ ਆਪਾਂ ਬਣਾ ਲਏ ਨੇ ਜੀ, ਤਿਆਰ ਕਰ ਲਏ। ਜਦੋਂ ਆਪਣਾ ਤੇਲ ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਫਰਾਈ ਕਰਾਂਗੇ ਜੀ। ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਜੀ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਇਹ ਤੁਸੀਂ ਮਹਿਮਾਨਾਂ ਨੂੰ ਵੀ ਬਣਾ ਕੇ ਖਵਾ ਸਕਦੇ ਹੋ, ਬਹੁਤ ਟੇਸਟੀ ਬਣਦੀ ਹੈ ਜੀ। ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਇਸ ਵਿੱਚ ਸਨੈਕਸ ਪਾ ਦਿੰਨੇ ਹਾਂ ਆਪਣੇ। ਇਸੇ ਤਰ੍ਹਾਂ ਜੀ ਆਪਾਂ ਉਲਟ ਪੁਲਟ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਕਰ ਲਾਂਗੇ। ਚੰਗੀ ਤਰ੍ਹਾਂ ਆਪਾਂ ਫਰਾਈ ਕਰਾਂਗੇ ਜੀ। ਬਿਲਕੁਲ ਉੱਪਰੋਂ ਕ੍ਰਿਸਪੀ ਹੋ ਜਾਣਗੇ ਜੀ ਤੇ ਵਿੱਚੋਂ ਬਿਲਕੁਲ ਸੌਫਟ ਜੀ ਤੇ ਉੱਪਰੋਂ ਕ੍ਰਿਸਪੀ ਕ੍ਰਿਸਪੀ ਬਣਨਗੇ ਜੀ। ਦੇਖੋ ਜੀ।
ਇਸੇ ਤਰ੍ਹਾਂ ਹੀ ਆਪਾਂ ਸਾਰੇ ਫਰਾਈ ਕਰ ਲੈਂਦੇ ਹਾਂ ਜੀ। ਲਓ ਜੀ, ਆਪਾਂ ਸਨੈਕਸ ਬਣਾ ਕੇ ਕਰ ਲਏ ਤਿਆਰ। ਦੇਖੋ ਜੀ, ਬਹੁਤ ਜ਼ਿਆਦਾ ਕ੍ਰਿਸਪੀ ਬਣੀ ਹੈ। ਦੇਖੋ ਕਿੰਨਾ ਖੜਕਾ ਦੀ ਆਵਾਜ਼ ਆ ਰਹੀ ਹੋ ਤੁਹਾਨੂੰ। ਬਿਲਕੁਲ ਸੌਫਟ ਤੇ ਉੱਪਰੋਂ ਕ੍ਰਿਸਪੀ ਹੈ ਤੇ ਵਿੱਚੋਂ ਜੀ ਦੇਖੋ ਜੀ ਬਿਲਕੁਲ ਸੌਫਟ ਨਹੀਂ ਆ। ਦੇਖੋ ਜੀ, ਬਿਲਕੁਲ ਸੌਫਟ ਸੌਫਟ ਬਣੇ ਹੈ। ਤੇ ਤੁਸੀਂ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਤੇ ਤੁਸੀਂ ਟਰਾਈ ਵੀ ਜ਼ਰੂਰ ਕਰਨਾ ਜੀ। ਬਹੁਤ ਟੇਸਟੀ ਸਨੈਕਸ ਬਣ ਕੇ ਤਿਆਰ ਹੁੰਦੇ ਆ ਜੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਇੱਕ ਪਿਆਰਾ ਜਿਹਾ ਜ਼ਰੂਰ ਕਰ ਦਿਆ ਕਰੋ ਜੀ। ਤੇ ਬਹੁਤ ਵਧੀਆ ਬਣ ਕੇ ਤਿਆਰ ਆ ਆਪਣੇ ਸਨੈਕਸ, ਤੇ ਤੁਸੀਂ ਜ਼ਰੂਰ ਟਰਾਈ ਕਰਨਾ ਤੇ ਕਮੈਂਟਾਂ ਵਿੱਚ ਦੱਸਣਾ ਜੀ ਕਿਸ ਕਿਸ ਨੂੰ ਆਪਣੀ ਵੀਡੀਓ ਵਧੀਆ ਲੱਗੀ ਤੇ ਸਨੈਕਸ ਕਿਸ ਤਰ੍ਹਾਂ ਦੇ ਲੱਗੇ। ਅੱਜ ਦੀ ਰੈਸਪੀ the and ਆਪਾਂ ਇੱਥੇ ਕਰਾਂਗੇ ਜੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਿਊ ਰੈਸਪੀ ਨਾਲ। ਜੇ ਤੁਹਾਨੂੰ ਆਪਣੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ।